ਹਾਂਜੀ ਪ੍ਰਧਾਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਚੜ੍ਹਦੀ ਕਲਾ।
ਜੋ ਅੱਜ ਮੁਲਾਜ਼ਮ ਮੁੱਖ ਮੰਗਾਂ ਮਾ ਪੇ ਕਮਿਸ਼ਨ ਦੇ ਬਾਰੇ ਜੋ ਸਰਕਾਰ ਨੇ ਸਰਕੂਲਰ ਕੀਤਾ ਸੀ, ਤੁਹਾਡੇ ਉਹਦਾ ਕੀ ਵਿਚਾਰ ਆ?
ਪੇ ਕਮਿਸ਼ਨ ਦਾ ਏਰੀਅਰ ਪਹਿਲਾਂ ਹੀ 2016 ਤੋਂ ਬਣਦਾ ਸੀ ਜੋ, ਉਹ ਬਹੁਤ ਲਮਕਾ ਕੇ ਦਿੱਤਾ ਪਹਿਲਾਂ ਹੀ, ਤੇ ਫਿਰ ਜਦੋਂ ਕਿਸ਼ਤਾਂ ਦੇਣ ਦੀ ਗੱਲ ਆ, ਉਹਨੂੰ ਵੀ ਲੰਮਾ ਲਮਕਾ ਦਿੱਤਾ ਗਿਆ, ਜਿਹੜਾ ਕਿ ਕਹਿ ਲਓ ਵੀ ਸਰਕਾਰ, ਉਹ ਗੱਲ ਹੋ ਗਈ ਵੀ ਸਰਕਾਰ ਨੇ ਜਿਵੇਂ ਕਹਿੰਦੇ ਹੁੰਦੇ ਆ ਵੀ ਬੱਕਰੀ ਦੁੱਧ ਦਿੰਦੀ ਵੀ ਹੈ ਤੇ ਮੀਂਗਣਾ ਘੋਲ ਕੇ ਦੇਣ ਵਾਲੀ ਗੱਲ ਆ ਗਈ।
ਠੀਕ ਹੈ ਜੀ।
ਤੇ ਇਹ ਕੋਈ ਦੇਣ 'ਚ ਸ਼ਾਮਲ ਨਹੀਂ ਹੈ।
ਹਾਂਜੀ। ਇਹ ਸਰਕਾਰ ਇੱਕ ਪਾਸੇ ਤਾਂ 85 ਸਾਲ ਵਾਲੇ ਜਿਹੜੇ ਮੁਲਾਜ਼ਮਾਂ ਨੂੰ ਉਹਨਾਂ ਨੂੰ ਧੱਕਾ ਕੀਤਾ, ਇੱਕ ਤਾਂ ਉਹਨਾਂ ਨੂੰ ਦੋ ਕਿਸ਼ਤਾਂ ਦੇ ਦੇਣਗੇ ਏਰੀਅਰ। ਜਿਹੜੇ ਮਤਲਬ 65 ਸਾਲ 75 ਸਾਲ ਵਾਲੇ ਨੇ ਜਾਂ 75 ਸਾਲ ਤੋਂ ਉੱਪਰ ਵਾਲੇ ਨੇ, ਉਹਨਾਂ ਦਾ ਤੁਹਾਡਾ ਕੀ ਵਿਚਾਰ ਹੈ ਏਰੀਅਰ ਦੇ ਸੰਬੰਧੀ?
ਉਹਨਾਂ ਦਾ ਵੀ ਏਰੀਅਰ ਦੇਖੋ ਲਮਕਾ ਤਾਂ ਪੂਰੀ ਚਲਾਕੀ ਕਰੀ ਹੈ ਸਰਕਾਰ ਨੇ ਵੀ ਪਹਿਲੇ ਉਸ ਵੱਡੀ ਉਮਰ ਦਿਆਂ ਨੂੰ, ਜਿਹੜੇ ਕਿ ਗਿਣਤੀ ਬਹੁਤ ਥੋੜ੍ਹੀ ਆ, ਲਗਭਗ 2500 2600 ਗਿਣਤੀ ਹੋ ਸਕਦੀ ਹੈਗੀ, ਉਹ ਇਦੋਂ ਵੱਧ ਨਹੀਂ ਗਿਣਤੀ ਹੈ। ਉਹ ਵੀ ਪ੍ਰਾਪੇਗੰਡਾ ਵੱਧ ਹੋ ਗਿਆ ਤੇ ਅਮਾਉਂਟ ਦੇਣ ਦੇ ਵਿੱਚ ਘੱਟ ਜਾਊਗੀ, ਇਹ ਵੀ ਚਲਾਕੀ ਕੀਤੀ ਹੋਈ ਹੈਗੀ। ਤੇ ਉਹਨਾਂ ਨੂੰ ਤਿੰਨ ਕਿਸ਼ਤਾਂ 'ਚ, ਵਿੱਚ ਹੀ ਕਦੇ ਦੋ ਕਿਸ਼ਤਾਂ ਬਾਰੇ ਆ ਜਾਂਦਾ, ਤਿੰਨ ਕਿਸ਼ਤਾਂ 'ਚ ਲੈਟਰ 'ਚ ਇੱਕ 'ਚ ਤਿੰਨ ਕਿਸ਼ਤਾਂ ਪੜ੍ਹੀਆਂ ਵੀ ਤਿੰਨ ਕਿਸ਼ਤਾਂ ਉਹਨਾਂ ਦੀਆਂ ਦੇਣੀਆਂ ਨੇ, ਪਰ ਫੀਲਡ 'ਚ ਅਜੇ ਪਤਾ ਲੱਗਿਆ ਵੀ ਉਹਨਾਂ ਨੂੰ ਅਜੇ ਕੁਛ ਨਸੀਬ ਨਹੀਂ ਹੋਈਆਂ ਉਹ ਕਿਸ਼ਤਾਂ।
ਅੱਛਾ, ਜਿਹੜੇ ਮੁਲਾਜ਼ਮ ਉਮਰ 75 ਸਾਲ ਤੋਂ ਵੱਧ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹਨਾਂ ਦਾ ਵੀ ਇਹ ਹੈ ਜੀ, ਉਹਨਾਂ ਨੂੰ 12 ਕਿਸ਼ਤਾਂ ਬਣਾਤੀਆਂ ਉਹਨਾਂ ਦੀਆਂ, ਤੇ 12 ਕਿਸ਼ਤਾਂ ਜਿਹੜੀਆਂ ਬਣਾਤੀਆਂ, ਉਹ ਕੋਈ ਉਮਰ ਦਾ ਪੜਾਅ ਉਹਨਾਂ ਦਾ ਵੀ 75 ਸਾਲ ਕੋਈ ਉਮਰ ਥੋੜ੍ਹੀ ਥੋੜ੍ਹਾ ਹੀ ਹੁੰਦੀ ਹੈ।
ਠੀਕ ਹੈ।
ਔਸਤ ਉਮਰ 60 ਸਾਲ ਆ। ਹਾਂਜੀ। ਤੇ 75 ਸਾਲ ਤੋਂ ਕਿੰਨੇ ਹੀ ਮਤਲਬ ਜਿਹੜੇ ਰਿਟਾਇਰੀ ਮੁਲਾਜ਼ਮ ਆ, ਉਹ ਰੱਬ ਨੂੰ ਪਿਆਰੇ ਹੋ ਗਏ, ਜਾਂ ਵੀ ਈਵਨ ਆਹ ਸਥਿਤੀਆਂ ਹੋਈਆਂ ਪਈਆਂ, ਬੈਂਕ ਤੱਕ ਜਾਣ ਵਾਲੇ ਨਹੀਂ ਹੈਗੇ ਉਹ ਪੈਨਸ਼ਨ ਲੈਣ ਲਈ।
ਠੀਕ ਹੈ ਜੀ।
ਤੇ ਜੋ ਬਾਕੀ ਪੈਨਸ਼ਨਰ ਰਹਿ ਗਏ, ਉਹਨਾਂ ਨੂੰ ਅਗਲੇ ਜਿਹੜੇ 42 ਕਿਸ਼ਤਾਂ ਬਣਾਤੀਆਂ ਉਹਨਾਂ ਦੀਆਂ, ਬਾਕੀ ਜਿਹੜੇ ਬਾਕੀ ਪੈਨਸ਼ਨਰ ਰਹਿ ਗਏ, ਉਹਨਾਂ ਦੀ 42 ਕਿਸ਼ਤਾਂ ਲਮਕਾਤੀਆਂ। ਉਹ ਕਿੱਥੋਂ ਤੱਕ ਜਾਊਗਾ ਜੀ? ਜਨਵਰੀ 2028 ਤੱਕ ਨਿਬੇੜਾ ਹੋਊਗਾ।
ਤੇ ਸਰਕਾਰ ਤਾਂ 27 'ਚ ਖਤਮ ਹੋ ਜਾਣੀ ਆ।
ਹਾਂ, ਸਰਕਾਰ ਦੇਖੋ 27 ਵਿੱਚ ਖਤਮ ਹੋ ਜਾਣੀ ਆ ਤੇ ਉਦੋਂ ਪਤਾ ਨਹੀਂ ਕੀ ਕਿਹੜੇ ਰਾਜੇ ਦੀ ਪਰਜਾ ਹੋਊਗੀ।
ਸਮਝਣ ਦੀ ਲੋੜ ਹੈ। ਪਾਇਲਟ ਪ੍ਰੋਜੈਕਟ ਜਿਹੜਾ ਹੈਗਾ, ਜਦੋਂ ਕੋਈ ਵੱਡੀ ਗੱਲ ਕਰਨੀ ਹੋਵੇ ਨਾ, ਤਾਂ ਵੱਡੀ ਨੀਤੀ, ਜਿਵੇਂ ਉਹਨਾਂ ਨੇ, ਕੇਂਦਰ ਸਰਕਾਰ ਨੇ ਫੈਸਲਾ ਕਰ ਲਿਆ ਕਿ ਜਨਰੇਸ਼ਨ ਉਹਦੇ ਅੰਦਰ ਪਹਿਲਾਂ ਹੀ ਉਹਨਾਂ ਨੇ ਪ੍ਰਾਈਵੇਟ ਕਰ ਦਿੱਤਾ। ਜਿਹੜੀਆਂ ਸਾਡੀਆਂ ਡਿਸਟ੍ਰੀਬਿਊਸ਼ਨ ਕੰਪਨੀਆਂ ਨੇ, ਉਹਨਾਂ ਬਾਰੇ ਸਰਕਾਰ ਨੇ ਫੈਸਲਾ ਕਰ ਲਿਆ ਕਿ ਅਸੀਂ ਸਾਰੇ ਦੀਆਂ ਸਾਰੀਆਂ ਨਿੱਜੀਕਰਨ ਕਰ ਦੇਣੀਆਂ ਨੇ। ਚੰਡੀਗੜ੍ਹ ਕਰ ਦਿੱਤਾ, ਯੂਪੀ ਦੇ ਅੰਦਰ 130 ਦਿਨ ਤੋਂ ਐਜੀਟੇਸ਼ਨ ਚੱਲ ਰਹੀ ਹੈ ਔਰ ਬੜਾ ਐਡਾਮੈਂਟ ਨੇ, ਉਹ ਸਾਰੀਆਂ ਡਿਸਟ੍ਰੀਬਿਊਸ਼ਨ ਕੰਪਨੀਆਂ ਨੂੰ ਜਿਹੜਾ ਹੈਗਾ ਉਹ ਪ੍ਰਾਈਵੇਟ ਦੇ ਹੱਥਾਂ 'ਚ ਦੇਣ ਵਾਸਤੇ ਤਿਆਰ ਨੇ। ਔਰ ਇੱਕ ਸਾਰੇ ਰਾਜਾਂ ਦੀ, ਸਾਰੇ ਰਾਜ ਬਿਜਲੀ ਬੋਰਡਾਂ ਦੀ ਇੱਕ ਮੀਟਿੰਗ ਕੀਤੀ ਹੈ ਕੇਂਦਰ ਨੇ, ਉਹਦੇ ਅੰਦਰ ਸਹਿਮਤੀ ਕਰਵਾਈ ਹੈ ਔਰ ਸ਼ਰਤਾਂ ਤੇ ਸਹਿਮਤੀ ਕਰਾਈ ਹੈ ਕਿ ਸਾਰੇ ਰਾਜ ਬਿਜਲੀ ਬੋਰਡਾਂ ਦਾ ਜਿਹੜੀ ਡਿਸਟ੍ਰੀਬਿਊਸ਼ਨ ਕੰਪਨੀਆਂ ਨੇਗੀਆਂ, ਉਹਨਾਂ ਦਾ ਨਿੱਜੀਕਰਨ ਕਰਨਾ ਹੈ। ਕਰਨ ਦਾ ਜਿਹੜਾ ਢੰਗ ਤਰੀਕਾ ਹੈਗਾ, ਅਲੱਗ-ਅਲੱਗ ਸਟੇਟਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਹਾਲਤ ਹੈ। ਉਹਨਾਂ ਨੇ ਵਰਣਨ ਕੀਤਾ ਹੈਗਾ ਕਿ ਕਿਵੇਂ ਕੀਤਾ ਜਾਵੇ। ਉਹਦੇ